ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿੰਡ ਭਟੇੜੀ ਤੋਂ ਬਿਲੋਂਗ ਕਰਦੇ ਹਾਂ ਜੀ, ਜ਼ਿਲ੍ਹਾ ਪਟਿਆਲਾ। ਅਤੇ ਸਾਨੂੰ ਕੁਝ ਕੁ ਸਾਲ ਪਹਿਲਾਂ ਹੀ ਪਤਾ ਲੱਗਿਆ ਵੀ ਸਾਡੀ ਜੋ ਸਤੀ ਮਾਤਾ ਦਾ ਮੱਥਾ ਟਿਕਦਾ, ਉਹ ਹਰ ਸਾਲ ਇਸ ਸਥਾਨ 'ਤੇ ਟਿਕਦਾ। ਅਤੇ ਆਪਣਾ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਜੋਸ਼ੀ ਗੋਤ ਕੰਬੋਜ ਗੋਤ ਨਾਲ ਸੰਬੰਧਿਤ ਹਨ, ਉਹ ਇੱਥੇ ਆ ਕੇ ਹਰ ਸਾਲ ਮੱਥਾ ਟੇਕਣ ਅਤੇ ਵੱਧ ਤੋਂ ਵੱਧ ਸੇਵਾ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਵਾਸੀ ਅਲੱਗ-ਅਲੱਗ ਪਿੰਡਾਂ ਚੋਂ ਜੋਸ਼ੀ ਕੰਬੋ ਸਤੀ ਜੀ ਜੋ ਚਮਕੌਰ ਸਾਹਿਬ ਹਰ ਸਾਲ ਦੀਵਾਲੀ ਤੇ ਛੇ ਚੌਦਾਂ ਦੇ ਮੇਲਾ ਲੱਗਦਾ ਹੈ ਤੇ ਸੰਗਤਾਂ ਇਕੱਠੀਆਂ ਹੋ ਕੇ ਅੱਜ ਉਹ ਬਿਲਡਿੰਗ ਦਾ ਕੰਮ ਹੈ ਭਾਈ, ਦੋ ਸਾਲ ਦੇ ਵਿੱਚ ਹੀ ਸੰਗਤਾਂ ਨੇ ਸਮਰਪਿਤ ਕਰਤਾ ਹੈ ਸੰਗਤਾਂ ਨੂੰ ਬਣਾ ਕੇ ਬਿਲਡਿੰਗ। ਜਿਹੜਾ ਕੰਮ ਰਹਿੰਦਾ ਹੈ ਉਹ ਅਧੂਰਾ, ਉਹ ਆਪਾਂ ਉਹ ਵੀ ਪੂਰਾ ਕਰਨਾ ਹੈ। ਜੋ ਪਿੰਡ ਦੇ ਬੁਰਜ ਤੋਂ ਸੰਗਤ ਹੈ ਵੱਧ ਤੋਂ ਵੱਧ ਪਰਮਜੀਤ ਸਿੰਘ ਜੀ, ਹਰਮੇਸ਼ ਸਿੰਘ ਜੀ, ਗੁਰਮੇਲ ਸਿੰਘ ਜੀ, ਗੁਲਜ਼ਾਰ ਸਿੰਘ ਜੀ, ਗਿਆਨ ਸਿੰਘ ਜੀ, ਗੁਰਮੀਤ ਸਿੰਘ ਜੀ, ਮਵਾ ਤੋਂ ਸੰਗਤਾਂ ਲੰਬੜਦਾਰ ਜੀ ਬੈਠੇ ਹਨ ਅਤੇ ਸਾਡੇ ਗੀਤਕਾਰ ਜੱਗਾ ਜੀ ਪਿੰਡ ਨਿੱਕੂਵਾਲ ਤੋਂ, ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ ਅਤੇ ਨਿੱਕੂਵਾਲ ਸੰਗਤ ਦਾ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਮਿਲਦਾ। ਮਵਾ ਤੋਂ ਸਾਨੂੰ ਬਹੁਤ ਸਹਿਯੋਗ ਮਿਲਿਆ। ਅਸੀਂ ਕਹਿੰਦੇ ਰਲ ਮਿਲ ਕੇ ਜੋ ਭਾਈ ਜਿਹੜਾ ਕੰਮ ਰਹਿੰਦਾ ਹੈ ਇਹਨੂੰ ਆਪਾਂ ਪੂਰਾ ਕਰੀਏ ਤਾਂ ਸੰਗਤਾਂ ਨੂੰ ਸਾਨੂੰ ਵੱਧ ਤੋਂ ਵੱਧ ਸਾਥ ਦੇਣ, ਸਾਡਾ ਸਹਿਯੋਗ ਕਰਨ। ਸਾਡੇ ਖਾਤੇ ਵੀ ਹੈਗੇ ਇੱਥੇ, ਜਿਨ੍ਹਾਂ ਨੇ ਭਾਈ ਭਾਈ ਸੇਵਾ ਕਰਨੀ ਖਾਤੇ 'ਚ ਵੀ ਸੇਵਾ ਕਰ ਸਕਦੇ, ਇੱਦਾਂ ਵੀ ਦੇ ਸਕਦੇ ਸੇਵਾ। ਜਿਹੜਾ ਰਹਿੰਦਾ ਹੈ ਕੰਮ ਲਾਈਟਾਂ ਦਾ, ਦਰਵਾਜ਼ਿਆਂ ਦਾ, ਖਿੜਕੀਆਂ ਦਾ, ਜੋ ਟਾਈਲਾਂ ਦਾ ਕੰਮ ਹੈ, ਇਹ ਆਪਾਂ ਰਲ ਮਿਲ ਕੇ ਸਾਂਝਾ ਸਹਿਯੋਗ ਨਾਲ ਹੀ ਕਰਨਾ ਹੈ, ਤਾਂ ਜੋ ਰਲ ਮਿਲ ਕੇ ਆਪਾਂ ਇਹਨੂੰ ਪੂਰਾ ਕਰੀਏ। ਦੁਬਾਰਾ ਫਿਰ ਸਮੂਹ ਸੰਗਤਾਂ ਨੂੰ, ਅਲੱਗ ਅਲੱਗ ਨਗਰਾਂ ਨੂੰ ਜਿੰਨੇ ਵੀ ਸਾਡੇ ਜੋਸ਼ੀ ਕੰਬੋ ਸੰਬੰਧ ਰੱਖਦੇ ਹਨ, ਉਹਨਾਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਵਧਾਈਆਂ ਤੇ ਆਉਣ ਵਾਲੀ ਛੇ ਚੌਦਾਂ ਦੀਆਂ ਵੀ, ਤਾਂ ਜੋ ਰਲ ਕੇ ਆਪਾਂ ਇਹ ਕੰਮ ਭਾਈ ਜਿਹੜਾ ਰਹਿੰਦਾ ਉਹਨੂੰ ਪੂਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮਾਵਾ ਪਿੰਡ ਤੋਂ ਲੰਬੜਦਾਰ ਬੈਜਨਾਥ ਜੀ। ਇਹ ਜੋ ਜੋਸ਼ੀ ਕੰਬੋ ਮਤਲਬ ਸਤੀ ਮਾਤਾ ਹੈ, ਇਹਦੀ ਸੇਵਾ ਦੇ ਵਿੱਚ ਅੱਜ ਇੱਥੇ ਸਾਰਾ ਇਕੱਠ ਹੋਇਆ। ਇੱਥੇ ਕੰਮ ਕੁਛ ਹੋ ਵੀ ਗਿਆ, ਕੁਛ ਕੰਮ ਸਭ ਤੋਂ ਜ਼ਿਆਦਾ ਅਧੂਰਾ ਰਹਿ ਰਿਹਾ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਬਈ ਵੱਧ ਚੜ੍ਹ ਕੇ ਹਿੱਸਾ ਪਾਉਣ ਤਾਂ ਕਿ ਜਿਹੜਾ ਅਧੂਰਾ ਕੰਮ ਹੈ ਪੂਰਾ ਕੀਤਾ ਜਾਵੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੇਸ਼ ਸਿੰਘ, ਸਾਬਕਾ ਸਰਪੰਚ ਪਿੰਡ ਬੁਰਜ। ਇਹ ਸਾਡੇ ਜਿੰਨੇ ਵੀ ਜੋਸ਼ੀ ਕੰਬੋ ਗੋਤਰ ਦੇ ਬੰਦੇ ਆ ਭਾਈ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਨਿਰੰਤਰ ਸੇਵਾ ਚੱਲੀ ਹੈ। ਟਾਈਲਾਂ ਦੀ ਸੇਵਾ ਹੋਣੀ ਹੈ, ਫਿਟਿੰਗ ਹੋਣੀ ਹੈ, ਲੈਟਰਿੰਗ ਦੇ ਦਰਵਾਜ਼ੇ ਲੱਗਣੇ ਆ, ਹੋਰ ਵੀ ਬਹੁਤ ਸਾਰੇ ਕੰਮ ਹੈ ਜੀ। ਸਾਰਿਆਂ ਨੂੰ ਬੇਨਤੀ ਹੈ ਭਾਈ ਵੀ ਵੱਧ ਚੜ੍ਹ ਕੇ ਹਿੱਸਾ ਪਾਉਣ, ਜਿੰਨਾ ਹੋਰ ਕੰਮ ਰਹਿੰਦਾ ਹੈ ਉਹ ਵੀ ਪੂਰਾ ਕੀਤਾ ਜਾਵੇ। ਬਾਕੀ ਸਾਰੇ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਚੜ੍ਹ ਕੇ ਆਓ। ਦੀਵਾਲੀ ਨੂੰ ਵੀ ਮੇਲਾ ਲੱਗਦਾ, ਦੀਵਾਲੀ ਨੂੰ ਮਵਾਲ ਸਾਡੇ ਉਹ ਲੰਗਰ ਲਾਉਂਦੇ ਆ, ਉਹਦੇ ਵੀ ਸਹਿਯੋਗ ਕਰੋ। ਅਤੇ ਉਹ ਤੋਂ ਬਾਅਦ ਚੇਤ ਚੌਦਾਂ ਨੂੰ ਨਿੱਕੋ ਵਾਲੇ ਲੰਗਰ ਲਾਉਂਦੇ ਆ ਜੀ, ਉਹਦੇ ਸਹਿਯੋਗ ਕਰੋ ਸਾਰਿਆਂ ਦਾ ਜੀ। ਬਾਕੀ ਬਿਲਡਿੰਗ ਦਾ ਕੰਮ ਚੱਲ ਰਿਹਾ, ਹੋਰ ਵੀ ਬਹੁਤ ਕੰਮ ਹੈ, ਗੁੰਮਟ ਬਣਨਾ, ਹੋਰ ਬਹੁਤ ਸਾਰੇ ਕੰਮ ਹੈ ਜੀ। ਸਾਰਿਆਂ ਨੂੰ ਬੇਨਤੀ ਹੈ ਭਾਈ, ਹੁੰਮ ਹੁਮਾ ਕੇ ਆਓ, ਆਪਣੇ ਸਤੀ ਮਾਤਾ ਦੀ ਸੇਵਾ ਕਰੋ, ਆ ਕੇ ਜਿੰਨਾ ਵੀ ਸਹਿਯੋਗ ਹੋ ਸਕਦਾ ਸਾਰੇ ਰਲ ਮਿਲ ਕੇ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।